ਸਰਦਾਰ ਹਰਬੰਸ ਸਿੰਘ ਦੌਦ, ਪੋਸੂ ਦੇ ਮਲੇਰਕੋਟਲਾ ਦੇ ਬਤੌਰ ਪ੍ਰੈਜ਼ੀਡੈਂਟ ਹਰਬੰਸ ਸਿੰਘ ਦੌਦ ਸਾਹਿਬ।
ਅੱਜ ਦੇ ਇਸ ਸਮਾਗਮ ਦੇ ਵਿੱਚ POSU-NAMA ਦੇ ਦੋ ਸਾਲ ਪੂਰੇ ਹੋਣ ਤੇ ਮੈਂ ਸਾਡੇ ਪ੍ਰਧਾਨ ਸ੍ਰੀ ਫਕੀਰ ਚੰਦ ਜੀ ਜੱਸਾ, ਉਹਨਾਂ ਦੀ ਟੀਮ, ਸਰਦਾਰ ਨਿਰਮਲ ਸਿੰਘ ਜੀ ਜਨਰਲ ਸਕੱਤਰ, ਸਾਰੇ ਜ਼ਿਲ੍ਹਿਆਂ ਦੇ ਪ੍ਰੈਜ਼ੀਡੈਂਟ, ਜਿੰਨੇ ਵੀ ਸਾਰੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਆਏ ਹੋ, ਸਾਰੇ ਜੁਝਾਰੂ ਸਾਥੀਓ, ਜੈ ਭੀਮ ਜੈ ਭਾਰਤ, ਜੈ ਭੀਮ ਜੈ ਭਾਰਤ। ਅੱਜ ਦੇ ਇਸ ਸਮਾਗਮ ਦੇ ਵਿੱਚ ਸਾਰੇ ਪਹੁੰਚੇ ਹੋਏ ਸਾਥੀ, ਅਸੀਂ POSU-NAMA ਦੀ ਵਰ੍ਹੇਗੰਢ ਤੇ ਇਹਨਾਂ ਨੂੰ ਮੁਬਾਰਕਬਾਦ ਕਹਿਣ ਆਇਆ ਹਾਂ। ਜੋ POSU-NAMA ਚੈਨਲ ਚੱਲ ਰਿਹਾ ਹੈ, ਇਹ ਸਾਡੇ ਪੰਜਾਬ ਦੇ ਵਿੱਚ, ਪੂਰੇ ਭਾਰਤ ਦੇ ਵਿੱਚ, ਬਲਕਿ ਵਰਲਡ ਦੇ ਵਿੱਚ ਸਾਡਾ ਸਮਾਜ ਜਿਹੜਾ ਸਦੀਆਂ ਤੋਂ ਪਛੜਿਆ ਸਮਾਜ ਹੈ, ਉਹਨਾਂ ਦੀ ਗੱਲ ਪੂਰੀ ਦੁਨੀਆ ਦੇ ਵਿੱਚ ਜਾ ਰਹੀ ਹੈ। ਇਸ ਲਈ ਸਾਰੇ ਵਧਾਈ ਦੇ ਪਾਤਰ ਨੇ। ਦੂਸਰੀ ਗੱਲ ਜਿਹੜੀ ਚੱਲੀ ਹੈ, ਜਿਹੜਾ ਚੈਨਲ ਚੱਲਦਾ ਹੈ, ਗੁਰਬਾਣੀ ਦੇ ਸਿਧਾਂਤ ਦੇ ਅਨੁਸਾਰ ਕਾਇਮ ਦਾਇਮ ਸਦਾ ਪਾਤਸ਼ਾਹੀ, ਦੋਮ ਨ ਸੇਮ ਏਕ ਸੋ ਆਹੀ, ਆਵਾ ਦਾਨ ਸਦਾ ਮਸ਼ਹੂਰ, ਉਹਾਂ ਗਨੀ ਵਸੈ ਮਮੂਰ, ਤਿਉ ਤਿਉ ਸੈਲ ਕਰੇ ਜਿਉ ਭਾਵੈ, ਮਹਿਰਮ ਮੈਲ ਨਾ ਤੁਟਕਾਵੈ। ਕਹਿ ਰਵਿਦਾਸ ਖਾਸ ਤੁਮਾਰਾ, ਜੋ ਹਮ ਸਹਿਰੀ ਸੋ ਮੀਤ ਹਮਾਰਾ। ਗੁਰਬਾਣੀ ਦੇ ਸਿਧਾਂਤਾਂ ਦੇ ਅਨੁਸਾਰ ਪਾਵਰ ਆਫ ਸੋਸ਼ਲ ਯੂਨਿਟੀ ਆਪਣੇ ਸਿਧਾਂਤ ਲੈ ਕੇ ਚੱਲ ਰਹੀ ਹੈ। ਮੈਂ ਇਹ ਸਾਰੀ ਟੀਮ ਨੂੰ ਵਧਾਈ ਦਾ ਦਿੰਦਾ ਹਾਂ ਕਿ ਇਹਨਾਂ ਨੇ ਸਾਡੇ ਜੋ ਪਛੜਿਆ ਹੋਇਆ ਸਮਾਜ ਸੀ ਸਾਡਾ ਸਦੀਆਂ ਤੋਂ, ਇਸ ਨੂੰ ਅਗਾਂਹ ਲਾਉਣ ਦੇ ਲਈ, ਇਸ ਨੂੰ ਅੱਗੇ ਲੈ ਕੇ ਜਾਣ ਦੇ ਲਈ ਬਹੁਤ ਵੱਡਾ ਉਪਰਾਲਾ ਕੀਤਾ ਹੈ। ਮੈਂ ਸ੍ਰੀ ਫਕੀਰ ਚੰਦ ਜੀ ਜੱਸਾ, ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ ਕਿ ਇਹਨਾਂ ਨੇ ਜੋ ਉਪਰਾਲਾ ਕੀਤਾ ਹੈ, ਉਹ ਸਾਡੇ ਸਮਾਜ ਦੇ ਲਈ ਬਹੁਤ ਵੱਡਾ ਉਪਰਾਲਾ ਹੈ, ਇਸ ਲਈ ਇਹ ਵਧਾਈ ਦੇ ਪਾਤਰ ਹਨ। ਮੈਂ ਜਿੰਨੇ ਵੀ ਸਾਰੇ ਜੁਝਾਰੂ ਸਾਥੀ ਆਏ ਹੋ ਪੰਜਾਬ ਦੇ ਵਿੱਚੋਂ, ਸਾਰੇ ਜ਼ਿਲ੍ਹਿਆਂ ਦੇ ਵਿੱਚੋਂ, ਮੈਂ ਤੁਹਾਨੂੰ ਇਹ ਰਿਕੁਐਸਟ ਕਰਨੀ ਚਾਹੁੰਦਾ ਹਾਂ ਕਿ ਅਸੀਂ ਸਾਰੇ ਆਪਣੇ ਆਪਣੇ ਜ਼ਿਲ੍ਹਿਆਂ ਦੇ ਵਿੱਚ ਇਸ ਪਾਵਰ ਆਫ ਸੋਸ਼ਲ ਯੂਨਿਟੀ ਨੂੰ ਦਿਨ ਦੁੱਗਣੀ ਰਾਤ ਚੌਗਣੀ ਅੱਗੇ ਲੈ ਕੇ ਜਾਈਏ, ਕਿਉਂਕਿ ਅਸੀਂ ਉਸ ਗੱਲ ਦੀ ਉਸ ਸਮਾਜ ਦੀ ਗੱਲ ਕਰਨੀ ਹੈ ਜਿਹੜਾ ਸਮਾਜ ਜਿਸ ਨੂੰ ਸਾਰੇ ਬਾਕੀ ਸਮਾਜ ਨੇ ਪਛੜਿਆ ਹੋਇਆ ਲੈਣਾ ਹੈ। ਜੋ ਅਸੀਂ ਕਹਿੰਦੇ ਸੀਗੇ ਧੱਕੇਸ਼ਾਹੀਆਂ, ਉਹ ਅੱਜ ਵੀ ਹੋ ਰਹੀਆਂ ਨੇ ਸਾਡੇ ਸਮਾਜ ਦੇ ਨਾਲ। ਪਿੱਛੇ ਹੜ੍ਹ ਹੜ੍ਹ ਆਏ ਸੀਗੇ ਸਾਡੇ ਸਮਾਜ ਦੇ ਵਿੱਚ, ਬੜੇ ਜੋਸ਼ ਦੇ ਨਾਲ ਸਾਡੇ ਸਮਾਜ ਦੇ ਲੋਕਾਂ ਨੇ ਇੱਕ ਦੂਸਰੇ ਦੀ ਮਦਦ ਕੀਤੀ ਹੈ, ਵੱਧ ਚੜ੍ਹ ਕੇ ਮਦਦ ਕੀਤੀ ਹੈ। ਹਰ ਇੱਕ ਵਰਗ ਨੇ ਉਹਨਾਂ ਦੀ ਜੋ ਮਦਦ ਕੀਤੀ ਹੈ ਜੋ ਹਰ ਤੋਂ ਪ੍ਰਭਾਵਿਤ ਸਨ। ਲੇਕਿਨ ਇਹ ਗੱਲ ਵੇਖੀ ਗਈ ਹੈ ਕਿ ਜੋ ਪਛੜਿਆ ਹੋਇਆ ਸਮਾਜ ਹੈ ਸਾਡਾ, ਜਦੋਂ ਉਹਨਾਂ ਨੂੰ ਦੇਣ ਦੀ ਗੱਲ ਆਉਂਦੀ ਸੀ, ਉੱਥੇ ਇਹ ਗੱਲ ਬੋਲੀ ਜਾਂਦੀ ਸੀ ਉਹਨਾਂ ਵੱਲੋਂ, ਇਹ ਤਾਂ ਸਾਡੇ ਲਈ ਆਈ ਹੈ, ਉਹਨਾਂ ਦਾ ਨਾਂ ਨਹੀਂ ਸੀ ਲਿਆ ਜਾਂਦਾ, ਇਹਨਾਂ ਕੋਲ ਪਹਿਲੇ ਬਹੁਤ ਕੁਛ ਹੈ। ਇਸ ਕਰਕੇ ਸਾਨੂੰ ਅੱਜ ਉਸ ਸਮਾਜ ਨੂੰ ਅੱਗੇ ਲੈ ਕੇ ਆਉਣ ਦੀ ਲੋੜ ਹੈ। ਸੋ ਮੈਂ ਸਾਰੀ ਪਾਵਰ ਆਫ ਸੋਸ਼ਲ ਯੂਨਿਟੀ ਨੂੰ ਇਸ ਗੱਲ ਨੂੰ ਮੈਂ ਕਿ ਅਸੀਂ ਸਾਡੇ ਸਮਾਜ ਦੇ ਜੋ ਲੋਕ ਨੇ ਉਹਨਾਂ ਨੂੰ ਇਹ ਪਾਵਰ ਆਫ ਸੋਸ਼ਲ ਯੂਨਿਟੀ ਹੈ ਜਿਹੜੀ ਉਹਦੀ ਤਾਕਤ ਬਾਰੇ ਦੱਸੀਏ, ਅਸੀਂ ਉਹਨਾਂ ਨੂੰ ਅੱਗੇ ਲੈ ਕੇ ਆਈਏ। ਜਦੋਂ ਵੀ ਕੋਈ ਸਾਡਾ ਇਸ ਤਰ੍ਹਾਂ ਦਾ ਫੰਕਸ਼ਨ ਹੁੰਦਾ ਹੈ, ਉਹਨਾਂ ਨੂੰ ਨਾਲ ਲੈ ਕੇ ਆਈਏ ਤਾਂ ਕਿ ਉਹਨਾਂ ਨੂੰ ਪਤਾ ਲੱਗ ਸਕੇ ਕਿ ਸਾਡੇ ਸਮਾਜ ਦੀ ਕੋਈ ਗੱਲ ਹੋ ਰਹੀ ਹੈ। ਇਸ ਲਈ ਅਸੀਂ ਸ਼ੁਰੂ ਕੀਤਾ ਹੈ ਸਾਡੇ ਜ਼ਿਲ੍ਹੇ ਦੇ ਵਿੱਚੋਂ। ਅਸੀਂ ਸਾਡੇ ਜੁਝਾਰੂ ਸਾਥੀਆਂ ਨੂੰ ਪਿੱਛੇ ਦੇਖ ਕੇ ਗਏ ਸੀਗੇ, ਉਹ ਆਪਣੇ ਮਿਲਟਰੀ ਦੇ ਅਫਸਰ ਸੀ ਜਿਹੜੇ ਸੂਬੇਦਾਰ ਹੌਲਦਾਰ, ਉਹ ਇੱਥੇ ਆ ਕੇ ਵੇਖ ਕੇ ਗਏ ਸੀਗੇ। ਉਹ ਬੜੇ ਪ੍ਰਭਾਵਿਤ ਹੋਏ ਇਸ ਆਪਣੇ ਪ੍ਰੋਗਰਾਮ ਵੇਖ ਕੇ। ਉਹਨਾਂ ਨੇ ਪਾਵਰ ਆਫ ਸੋਸ਼ਲ ਯੂਨਿਟੀ ਦੇ ਲਈ ਕਲੈਕਸ਼ਨ ਸ਼ੁਰੂ ਕਰ ਦਿੱਤੀ ਹੈ। ਮਹੀਨੇਵਾਰ ਕਿਸੇ ਨੇ ਗਿਆਰਾਂ ਸੌ, ਕਿਸੇ ਨੇ ਪੰਜ ਸੌ। ਇਸ ਲਈ ਅਸੀਂ ਮਲੇਰਕੋਟਲਾ ਡਿਸਟ੍ਰਿਕਟ ਵੱਲੋਂ ਇਕਵੰਜਾ ਸੌ ਰੁਪਏ ਹਰ ਮਹੀਨੇ ਦੇ ਵਿੱਚ ਦਿਆ ਕਰਾਂਗੇ, ਇਕਵੰਜਾ ਸੌ ਰੁਪਏ। ਸਾਡੀ ਟੀਮ ਜਿਹੜੀ ਦੇਖ ਕੇ ਗਈ ਸੀ, ਸਾਡੇ ਨਾਲ ਸਰਦਾਰ ਭਰਪੂਰ ਸਿੰਘ, ਗੁਰਦੀਪ ਸਿੰਘ, ਇਹ ਸਾਡੇ ਸਾਥੀ ਆਏ ਨੇ ਨਾਲ, ਔਰ ਸਾਡੇ ਨਾਲ ਲੈਕਚਰਰ ਨਿਰਮਲ ਸਿੰਘ ਜੀ ਇਹ ਵੀ ਆਏ ਨੇ। ਤੇ ਇਹ ਇਹਨਾਂ ਇਸ ਟੀਮ ਨੇ ਹਰ ਮਹੀਨੇ ਪੰਜ ਪੰਜ ਸੌ ਰੁਪਏ, ਅਤੇ ਇਹ ਜਦੋਂ ਦੇਖ ਕੇ ਗਏ, ਇਹਨਾਂ ਨੂੰ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ ਇੱਥੇ, ਇਹਨਾਂ ਨੇ ਆਪਣੇ ਵੱਲੋਂ ਇਕਵੰਜਾ ਸੌ ਰੁਪਏ ਭੇਜਿਆ ਹੈ। ਗਵਾੜਾ ਦੀ ਟੀਮ ਨੇ ਪਾਵਰ ਆਫ ਸੋਸ਼ਲ ਯੂਨਿਟੀ ਦੇ ਲਈ ਇਕਵੰਜਾ ਸੌ ਰੁਪਏ ਦਾ ਯੋਗਦਾਨ ਦਿੱਤਾ ਹੈ। ਬਾਕੀ ਜਿਹੜੇ ਹੋਰ ਮੈਂਬਰ ਜੁੜੇ ਨੇ ਨਾਲ ਪਿੰਡ ਦੇ ਵਿੱਚੋਂ ਹੀ, ਨਾਲ ਉਹਨਾਂ ਨੇ ਇੱਕੀ ਇੱਕੀ ਸੌ ਰੁਪਏ ਹੋਰ ਪਾ ਕੇ ਬਹੱਤਰ ਸੌ ਰੁਪਇਆ ਇਹਨਾਂ ਦੇ ਲਈ ਭੇਜਿਆ ਹੈ। ਮੈਂ ਸਾਡੇ ਬੇਟੀ ਹੈ ਮੇਰੇ ਬਾਹਰ ਕੈਨੇਡਾ ਦੇ ਵਿੱਚ, ਮੌਂਟਰੀਅਲ ਦੇ ਵਿੱਚ, ਉਹਦੇ ਦੂਸਰਾ ਬੱਚਾ ਹੋਇਆ ਹੈ ਜੀ, ਉਹ ਬੇਟਾ ਹੋਇਆ ਹੈ, ਤੇ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਤੇ ਉਸ ਦੇ ਲਈ ਮੈਂ ਅੱਜ ਸਾਡੇ ਜੋ ਸ੍ਰੀ ਫਕੀਰ ਚੰਦ ਜੀ ਜੱਸਲ ਜੀ ਨੇ, ਇਹਨਾਂ ਨੇ ਡਾਕਟਰ AMBADKar ਸਾਹਿਬ ਜੀ ਦਾ ਜੋ ਇੰਗਲਿਸ਼ ਦੇ ਵਿੱਚ ਪੁਸਤਕਾਂ ਸੀ ਲਿਖੀਆਂ ਹੋਈਆਂ ਸੀਗੀਆਂ, ਉਹਨਾਂ ਨੂੰ ਪੰਜਾਬੀ ਦੇ ਵਿੱਚ ਅਨੁਵਾਦ ਕਰਾਉਣ ਦੇ ਲਈ ਮੈਂ ਉਸ ਦੇ ਵਿੱਚ ਆਪਣੇ ਵੱਲੋਂ ਇਕਵੰਜਾ ਸੌ ਰੁਪਏ ਦੇ ਰਿਹਾ। ਸੋ ਮੈਂ ਸਾਰੇ ਸਾਥੀਆਂ ਨੂੰ ਰਿਕੁਐਸਟ ਕਰਾਂਗਾ ਕਿ ਅਸੀਂ ਸਾਰੇ ਆਪਣਾ ਆਪਣਾ ਥੋੜਾ ਥੋੜੇ ਤੋਂ ਥੋੜਾ ਤੇ ਬਹੁਤ ਤੋਂ ਬਹੁਤ ਜਿੰਨਾ ਕੁ ਅਸੀਂ ਕਰ ਸਕਦੇ ਹਾਂ, ਇਸ ਦੇ ਵਿੱਚ ਅਸੀਂ ਆਪਣਾ ਯੋਗਦਾਨ ਪਾਈਏ, ਤਾਂ ਕਿ ਸਾਡਾ ਜਿਹੜਾ ਇਹ ਚੱਲ ਪਾਵਰ ਆਫ ਸੋਸ਼ਲ ਯੂਨਿਟੀ ਦਾ ਚੱਲ ਰਿਹਾ ਪ੍ਰੋਗਰਾਮ, ਇਸ ਨੂੰ ਅਸੀਂ ਸਾਡੇ ਸਮਾਜ ਦੇ ਲਈ ਅਸੀਂ ਵੱਧ ਤੋਂ ਵੱਧ ਜਿੰਨਾ ਯੋਗਦਾਨ ਹੋ ਸਕਦਾ ਹੈ ਪਾਈਏ। ਸੋ ਇੰਨੀਆਂ ਗੱਲਾਂ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰਾ ਮਿਸ਼ਨ ਅਧੂਰਾ, ਲਾ ਕੇ ਜ਼ਿੰਦਗੀਆਂ ਕਰਾਂਗੇ ਪੂਰਾ। ਬਾਬਾ ਸਾਹਿਬ ਤੇਰਾ ਮਿਸ਼ਨ ਅਧੂਰਾ, ਲਾ ਕੇ ਜ਼ਿੰਦਗੀਆਂ ਕਰਾਂਗੇ ਪੂਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਕਿਆ ਬਾਤ ਹੈ ਦੌਦ ਸਾਹਿਬ, ਬਹੁਤ ਬਹੁਤ ਮਿਹਰਬਾਨੀ। ਇੱਕ ਵਾਰੀ ਜ਼ੋਰਦਾਰ ਦੀ ਤਾੜੀਆਂ ਇਹਨਾਂ ਦੇ ਨਾਮ ਤੇ ਜ਼ਰੂਰ ਮਾਰ ਦਿਓ। ਕੇਵਲ ਧਰਮਪੁਰਾ, ਕੇਵਲ ਧਰਮਪੁਰਾ, ਚਰਚਿਤ ਕਵੀ।
ਜੈ ਭੀਮ, ਜੈ ਭਾਰਤ। ਮੇਰੇ ਤੋਂ ਪਹਿਲਾਂ ਬਹੁਤ ਸਾਰੇ ਬੁਲਾਰੇ ਜਿਹੜੇ ਬੋਲ ਕੇ ਗਏ ਨੇ, ਲਗਭਗ ਸਾਰੀਆਂ ਹੀ ਗੱਲਾਂ ਸੱਚੀਆਂ ਨੇ, ਬਹੁਤ ਵਧੀਆ ਗੱਲਾਂ ਕਰਕੇ ਗਏ ਨੇ। ਮੇਰੀ ਸੋਚ ਹੈ ਜਿਹੜੀ, ਮੇਰੀ ਸੋਚ ਤੋਂ ਵੀ ਉੱਪਰ, ਮੈਂ ਤਾਂ ਇੱਥੇ ਸੁਣਨ ਆਇਆ ਸੀ ਵੀ ਕਿਹੜੀਆਂ-ਕਿਹੜੀਆਂ ਗੱਲਾਂ ਨੇ ਜਿਹੜੀਆਂ ਮੈਂ ਸਿੱਖ ਸਕਦਾ। ਸਿਖਾ ਤਾਂ ਕੁਛ ਨਹੀਂ ਸਕਦਾ, ਮੇਥੋਂ ਸਾਰੇ ਹੀ ਵੱਡੇ ਤੇ ਗਿਆਨਵਾਨ ਮਨੁੱਖ ਜਿਹੜੇ ਬੈਠੇ ਨੇ ਤੇ ਸਭ ਨੇ ਹੀ ਬਹੁਤ ਵਧੀਆ ਗੱਲਾਂ ਕਰੀਆਂ, ਸਾਰੀਆਂ ਗੱਲਾਂ ਸੱਚੀਆਂ ਨੇ ਤੇ ਮੈਂ ਤਾਂ ਸਿਰਫ ਧੰਨਵਾਦ ਕਰ ਸਕਦਾ। ਪਹਿਲਾਂ ਤਾਂ ਆ ਕੇ ਜਦੋਂ ਆਹ ਸਿਸਟਮ ਮੈंने ਦੇਖਿਆ ਤਾਂ ਮੈਨੂੰ ਬਹੁਤ ਵਧੀਆ ਲੱਗਿਆ ਇਸ ਕਿ ਫਕੀਰ ਚੰਦ ਜੱਸਲ ਜੀ, ਨਿਰਮਲ ਸਿੰਘ ਜੀ ਤੇ ਬਾਕੀ ਅਸੀਂ ਸਿਰੇ ਸਾਰੇ ਸਾਥੀ ਜਿਹੜੇ ਆਏ ਆ, ਸਾਰਿਆਂ ਦਾ ਬਹੁਤ ਬਹੁਤ ਮੈਂ ਧੰਨਵਾਦ ਕਰ ਸਕਦਾ। ਔਰ ਮੈਨੂੰ ਬਹੁਤ ਖੁਸ਼ੀ ਹੋਈ ਕਿ ਸਾਡੇ ਸਮਾਜ ਦੇ ਲੋਕ ਇੱਕ ਜਗ੍ਹਾ ਤੇ ਇਕੱਠੇ ਹੋ ਕੇ ਬੈਠੇ ਨੇ, ਕਿਉਂਕਿ ਸਾਡੇ ਸਮਾਜ ਨੂੰ ਯੂਨਿਟੀ ਦੀ ਬਹੁਤ ਜ਼ਰੂਰਤ ਹੈ। ਯੂਨਿਟੀ ਹੀ ਨਹੀਂ, ਸਾਡੇ ਕੁਝ ਸਿਧਾਂਤ ਵੀ ਹੋਣੇ ਚਾਹੀਦੇ ਨੇ। ਜਿਵੇਂ POSU-NAMA ਜਿਹੜਾ ਚੈਨਲ ਹੈ, ਇਸ ਦੇ ਵਧੀਆ ਸਿਧਾਂਤ ਨੇ ਹੁਣ ਤੱਕ ਦੇ। ਆਉਣ ਵਾਲੇ ਸਮੇਂ 'ਚ ਵੀ ਮੈਂ ਚਾਹੂੰਗਾ ਕਿ ਇਹ ਆਪਣੇ ਸਿਧਾਂਤਾਂ ਤੇ ਕਾਇਮ ਰਹੇ, ਕਿਉਂਕਿ ਅੱਜ ਕੱਲ੍ਹ ਜਿਹੜੇ ਵੱਡੇ ਵੱਡੇ ਚੈਨਲ ਨੇ, ਉਹ ਕੀ ਦਿਖਾ ਰਹੇ ਨੇ? ਬਾਬੇ, ਜੋਤਸ਼ੀ ਜਾਂ ਭੂਤ ਪ੍ਰੇਤ। ਵੀ ਇਹ ਚੈਨਲ ਹੈ ਜਿਹੜਾ, ਇਹ ਸਾਨੂੰ ਇਹ ਕੁਝ ਦਿਖਾ ਰਿਹਾ ਜਿਹਦੀ ਸਾਨੂੰ ਅੱਜ ਲੋੜ ਹੈ, ਸਾਡੇ ਸਮਾਜ ਨੂੰ ਜ਼ਰੂਰਤ ਹੈ। ਇੱਥੇ ਛੋਟੇ ਛੋਟੇ ਬੱਚੇ ਬੋਲ ਰਹੇ ਨੇ। ਦੇਖੋ, ਸਭ ਤੋਂ ਵਧੀਆ ਗੱਲ ਇਹ ਹੈ ਕਿ ਨਿੱਕੇ ਨਿੱਕੇ ਬੱਚਿਆਂ ਦੇ ਵਿੱਚ ਜਿਹੜੀ ਸੋਚ ਡਿਵੈਲਪ ਹੋ ਰਹੀ ਹੈ। ਅੱਜ ਅਸੀਂ ਸਮਾਜ ਦੇ ਵਿੱਚ ਜਾ ਕੇ ਦੇਖੀਏ, ਏਡੇ ਏਡੇ ਬੱਚਿਆਂ ਦੇ ਕੋਲੇ ਇਹੀ ਜਿਹੀ ਸੋਚ ਹੋਣਾ ਤਾਂ ਬਹੁਤ ਦੂਰ ਦੀ ਗੱਲ ਹੈ। ਜਿਹੜੇ ਵੱਡੇ ਵੱਡੇ ਲੋਕ ਨੇ, ਉਹਨਾਂ 'ਚ ਵੀ ਇਹ ਸੋਚ ਨਹੀਂ ਹੈਗੀ। ਸਾਡੇ ਪੜ੍ਹੇ ਲਿਖੇ ਲੋਕ ਨੇ, ਉਹਨਾਂ 'ਚ ਇਹ ਸੋਚ ਨਹੀਂ ਹੈਗੀ। ਉਹ ਵੀ ਇਹ ਸਾਰੀਆਂ ਗੱਲਾਂ ਨੇ ਜਿਹੜੀਆਂ ਇਗਨੋਰ ਕਰ ਦਿੰਦੇ ਨੇ ਵੀ ਕੀ ਕਰਨਾ ਆਪਾਂ ਨੇ, ਕੀ ਨਾ ਕਿਸੇ ਨਾਲ ਰਲਣਾ, ਕੀ ਯੂਨਿਟੀ ਕਰਕੇ ਕਰਨਾ। ਪਰ ਇਹ ਸੋਚ ਡਿਵੈਲਪ ਹੋ ਰਹੀ ਹੈ, ਮੈਂ ਤਾਂ ਕਹਿੰਦਾ ਵੀ ਇਹ ਬਹੁਤ ਵਧੀਆ ਗੱਲ ਹੈ। ਬਹੁਤ ਬਹੁਤ ਧੰਨਵਾਦ ਜੀ, thank you very much. ਜੈ ਭੀਮ, ਜੈ ਭਾਰਤ।
ਸ਼ੁਕਰੀਆ ਕੇਵਲ ਜੀ। ਮੈਂ ਦੱਸ ਦਿਆਂ ਕਿ ਬਾ ਕਮਾਲ ਕਵੀ ਨੇ, ਮੈਨੂੰ ਅਜੀਤ ਜੀ ਦੱਸ ਰਹੇ ਸੀ। ਔਰ ਅਜੀਤ ਜੀ, ਬਹੁਤ ਜਲਦੀ ਇੱਕ ਅਸੀਂ ਮੁਸ਼ਾਇਰੇ ਦਾ ਇੰਤਜ਼ਾਮ ਕਰ ਰਹੇ ਹਾਂ ਕਿ ਇੱਕ ਪੰਜਾਬ ਦੇ ਨਾਮਵਰ ਕਵੀਆਂ ਨੂੰ ਬੁਲਾ ਕੇ ਇੱਕ ਐਜੂਕੇਸ਼ਨ ਨੂੰ ਲੈ ਕੇ ਇੱਕ ਵਧੀਆ ਮਤਲਬ ਸੰਮੇਲਨ ਉਹ ਜੱਸਲ ਸਾਹਿਬ ਦੇ ਨਾਲ ਬੈਠ ਕੇ ਆਪਾਂ ਕਰਾਂਗੇ ਤੁਹਾਡੇ ਸਹਿਯੋਗ ਦੇ ਨਾਲ। ਔਰ ਪਿਛਲੇ ਦਿਨੀ ਨਵੇਂ ਸ਼ਹਿਰ ਤੋਂ ਵੀ ਕੁਝ ਇੱਕ ਕਵੀ ਆਏ ਸੀ, ਉਹਨਾਂ ਦੇ ਨਾਲ ਵੀ ਗੱਲਬਾਤ ਹੋਈ। ਮਤਲਬ ਜਿੱਥੋਂ ਜੋ ਮਿਲਦਾ ਅਸੀਂ ਜ਼ਰੂਰ ਚਲਾਉਂਦੇ ਹਾਂ। ਸੋ ਕੇਵਲ ਜੀ, ਬਹੁਤ ਬਹੁਤ ਮਿਹਰਬਾਨੀ। ਹੁਣ ਮੈਂ ਤੁਹਾਡੇ ਸਾਹਮਣੇ ਮਿਸਟਰ ਅਨਿਲ ਅਤਰੀ ਜੀ, ਜਿਹੜੇ ਇੱਕ ਬਾਕਮਾਲ ਕਲਾਕਾਰ ਨੇ ਔਰ power of social unity the team ਦੇ ਬਾਕਮਾਲ ਮੈਂਬਰ ਨੇ, ਔਰ ਜਿਸ ਤਰ੍ਹਾਂ ਦੀ ਵੀ ਜ਼ਰੂਰਤ ਹੁੰਦੀ ਹੈ ਇਹਨਾਂ ਨੂੰ ਦਰਵਾਜ਼ਾ ਖੜਕਾਈਦਾ ਔਰ ਉਸੇ ਵੇਲੇ ਹੀ ਹਾਜ਼ਰ ਹੁੰਦੇ ਨੇ। ਜ਼ੋਰਦਾਰ ਤਾੜੀਆਂ ਦੇ ਵਿੱਚ ਇੱਕ ਬਹੁਤ ਹੀ ਬਿਹਤਰੀਨ ਕਲਾਕਾਰ ਅਨਿਲ ਅਤਰੀ ਜੀ।
Thank you Sahota ਜੀ। ਪਰਮ ਸਤਿਕਾਰਯੋਗ ਪ੍ਰਧਾਨ ਜੀ, ਸਕੱਤਰ ਸਾਹਿਬ ਸਹੋਤਾ ਜੀ ਔਰ ਮੇਰੇ ਸਮਾਜ ਦੀ ਬੈਠੀ ਹੋਈ ਸਾਰੀ ਕਰੀਮ, ਡਾਕਟਰ ਸਾਹਿਬਾਨ ਨੇ, ਇੰਜੀਨੀਅਰ ਸਾਹਿਬਾਨ ਨੇ, ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਦੋਸਤੋ, ਕਿਸੇ ਵੀ ਸਮਾਜ ਦੀ ਸਿਰਜਣਾ ਜਿਹੜੀ ਹੈ, ਉਹ ਡਿਵੈਲਪਮੈਂਟ ਔਰ ਉਹਦੀ ਤਰੱਕੀ ਹਮੇਸ਼ਾ ਜਿਹੜੀ ਹੈ ਉਹ ਇੱਕ ਜਿਹੜਾ ਮੀਡੀਆ ਹੈ ਉਹਦੇ ਉੱਤੋਂ ਹੀ ਜ਼ਿਆਦਾ ਹੁੰਦੀ ਹੈ। ਔਰ ਜਿਹੜੀ ਇਹ ਸਾਡੇ ਜੱਸਲ ਸਾਹਿਬ ਦੀ ਸੋਚ ਹੈ, ਜਿਹੜਾ ਅਸੀਂ ਇਹ ਮੀਡੀਆ ਦੇ ਵਿੱਚ ਪੈਰ ਰੱਖਿਆ ਔਰ POSU-NAMA ਜਿਹੜਾ ਅਸੀਂ ਚੈਨਲ ਸ਼ੁਰੂ ਕੀਤਾ, ਇਹ ਬਹੁਤ ਹੀ ਖੁਸ਼ੀ ਦੀ ਗੱਲ ਹੈ ਔਰ ਬਹੁਤ ਹੀ ਵੱਡੀ ਸਾਡੀ ਉਪਲਬਧੀ ਹੈ, ਜਿਹਦੇ ਦੁਆਰਾ ਅਸੀਂ ਆਪਣੇ ਸਾਰੇ ਸਮਾਜ ਨੂੰ ਆਪਣਾ ਸੁਨੇਹਾ ਜਿਹੜਾ ਉਹ ਬੜੇ ਚੰਗੇ ਤਰੀਕੇ ਨਾਲ, ਚੰਗੇ ਢੰਗ ਨਾਲ ਅਸੀਂ ਪਹੁੰਚਾ ਸਕਦੇ ਹਾਂ। ਤੇ ਮੈਂ ਇਸ ਕਰਕੇ ਅੱਜ ਦੂਸਰੀ ਵਰ੍ਹੇਗੰਢ ਦੇ ਉੱਤੇ ਸੋਮ ਸਹੋਤਾ ਜੀ ਨੂੰ, ਪ੍ਰਧਾਨ ਜੀ ਨੂੰ ਔਰ ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ।
ਜਿੱਥੋਂ ਤੱਕ ਬੋਲਣ ਦਾ ਸਵਾਲ ਹੈ, ਕਿਉਂਕਿ ਸਮਾਂ ਬਹੁਤ ਘੱਟ ਹੈ ਤੇ ਬੋਲਣ ਵਾਸਤੇ ਬਹੁਤ ਵੱਡਾ ਵਿਸ਼ਾ ਹੈ, ਫਿਰ ਕਦੀ ਸਹੀ, ਪਰ ਕਿਉਂਕਿ ਸੋਮ ਜੀ ਦੀ ਇਹ ਸੋਤਾ ਜੀ ਦੀ ਸਿਫਾਰਿਸ਼ ਹੈ ਕਿ ਉਹ ਬਾਬਾ ਸਾਹਿਬ ਦੇ ਲਈ ਦੋ ਸ਼ਬਦ ਇੱਕ ਗੀਤ ਗਾਣ ਦੇ ਰੂਪ ਵਿੱਚ ਜਿਹੜਾ ਉਹ ਮੈਂ ਪੇਸ਼ ਕਰਾਂ, ਤੇ ਮੈਂ ਆਪਣਾ ਗੀਤ ਜਿਹੜਾ ਦੋ ਸਾਲ ਪਹਿਲਾਂ ਅਸੀਂ ਇਸ ਵਰ੍ਹੇਗੰਢ ਤੋਂ ਕੁਝ ਦੇਰ ਪਹਿਲਾਂ ਮੈਂ ਉਹ ਗੀਤ ਬਾਬਾ ਸਾਹਿਬ ਤੇ ਉਦੋਂ ਲਿਖਿਆ ਸੀ ਔਰ ਗਾਇਆ ਸੀ, ਉਹਦੀਆਂ ਚੰਦ ਲਾਈਨਾਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ। ਮੈਨੂੰ ਉਮੀਦ ਹੈ ਕਿ ਤੈਨੂੰ ਜਿਹੜਾ ਬਾਬਾ ਸਾਹਿਬ ਨੂੰ ਮੈਂ ਕਹਿ ਰਿਹਾ, ਤੁਹਾਨੂੰ ਸਾਰਿਆਂ ਨੂੰ ਬਹੁਤ ਪਸੰਦ ਆਏਗਾ। ਦਿਲ ਸਜਦੇ ਕਰ ਕਰ ਥੱਕਦਾ ਨਾ, ਵੇਖਾਂ ਜਿੱਥੇ ਵੀ ਤੇਰੀ ਤਸਵੀਰ ਬਾਬਾ। ਦਿਲ ਸਜਦੇ ਕਰ ਕਰ ਥੱਕਦਾ ਨਾ, ਵੇਖਾਂ ਜਿੱਥੇ ਵੀ ਤੇਰੀ ਤਸਵੀਰ ਬਾਬਾ। ਤੇਰੀ ਅੱਖਾਂ ਦੀ ਝਾਤ ਏ ਦੱਸਦੀ ਏ, ਤੇਰੀ ਕਲਮ ਨੇ ਬਦਲੀ ਤਕਦੀਰ ਬਾਬਾ। ਕਿਉਂਕਿ ਬਾਬਾ ਸਾਹਿਬ ਤੋਂ ਪਹਿਲਾਂ ਬਹੁਤ ਪੀਰ ਪੈਗੰਬਰ ਆਏ ਸੀ, ਪਰ ਸਾਡੀ ਜਿਹੜੀ ਤਕਦੀਰ ਹੈ ਉੱਥੇ ਦੀ ਉੱਥੇ ਰਹੀ। ਅਸੀਂ ਹਮੇਸ਼ਾ ਆਪਣੇ ਕਰਮਾਂ ਨੂੰ ਦੋਸ਼ ਦਿੰਦੇ ਰਹੇ, ਪਰ ਜਦੋਂ ਮੇਰੇ ਬਾਬਾ ਸਾਹਿਬ ਆਏ, ਉਹਦੀ ਕਲਮ ਨੇ ਸਾਡੀ ਤਕਦੀਰ ਬਦਲ ਕੇ ਰੱਖ ਦਿੱਤੀ। ਸਾਨੂੰ ਪੂਰੇ ਸਮਾਜ ਦੇ ਵਿੱਚ ਸਿਰ ਉੱਚਾ ਕਰਕੇ ਜੀਣ ਦਾ ਰੁਤਬਾ ਦੇ ਦਿੱਤਾ। ਇਸ ਕਰਕੇ ਬਾਬਾ ਸਾਹਿਬ ਦੇ ਨਾਂ ਦੇ ਉੱਤੇ ਜ਼ੋਰਦਾਰ ਤਾੜੀਆਂ ਜ਼ਰੂਰ ਲਗਾਓ। ਭੁੱਲਾਂ ਕਿਵੇਂ ਮੈਂ ਅਹਿਸਾਨ ਤੇਰੇ ਕੀਤੇ ਕਰਮ ਦਾ, ਓ ਬਾਬਾ ਮੇਰੇ ਮਹਾਨ ਤੇਰੇ ਕੀਤੇ ਕਰਮ ਦਾ। ਭੁੱਲਾਂ ਕਿਵੇਂ ਮੈਂ ਅਹਿਸਾਨ ਤੇਰੇ ਕੀਤੇ ਕਰਮ ਦਾ, ਓ ਬਾਬਾ ਮੇਰੇ ਮਹਾਨ ਤੇਰੇ ਕੀਤੇ ਕਰਮ ਦਾ। ਜਾਤ ਪਾਤ ਤੇ ਊਚ ਨੀਚਤਾ ਧਰਮ ਦੀ ਠੇਕੇਦਾਰੀ, ਜਾਤ ਪਾਤ ਤੇ ਊਚ ਨੀਚਤਾ ਧਰਮ ਦੀ ਠੇਕੇਦਾਰੀ। ਸਸਤਾ ਖੂਨ ਤੇ ਮਹਿੰਗਾ ਪਾਣੀ ਅੱਤ ਦੀ ਸੀ ਲਾਚਾਰੀ, ਸਸਤਾ ਖੂਨ ਤੇ ਮਹਿੰਗਾ ਪਾਣੀ ਅੱਤ ਦੀ ਸੀ ਲਾਚਾਰੀ। ਜਦੋਂ ਬਾਬਾ ਸਾਹਿਬ ਆਏ ਸੀ ਉਦੋਂ ਜਾਤ ਪਾਤ ਊਚ ਨੀਚ ਬਹੁਤ ਚਰਮ ਸੀਮਾ ਦੇ ਉੱਤੇ ਸੀ। ਜਾਤ ਪਾਤ ਤੇ ਊਚ ਨੀਚਤਾ ਧਰਮ ਦੀ ਠੇਕੇਦਾਰੀ, ਸਸਤਾ ਖੂਨ ਤੇ ਮਹਿੰਗਾ ਪਾਣੀ ਅੱਤ ਦੀ ਸੀ ਲਾਚਾਰੀ। ਹੱਕਾਂ ਖਾਤਰ ਲੜੇ ਝੁਕੇ ਨਾ, ਹੱਕਾਂ ਖਾਤਰ ਲੜੇ ਝੁਕੇ ਨਾ, ਉੱਚੀ ਕਰਦੀ ਸ਼ਾਨ ਤੇਰੇ ਕੀਤੇ ਕਰਮ ਦਾ। ਭੁੱਲਾਂ ਕਿਵੇਂ ਮੈਂ ਅਹਿਸਾਨ ਤੇਰੇ ਕੀਤੇ ਕਰਮ ਦਾ।
ਸੈਕਿੰਡ ਜਿਹੜਾ ਸੀ ਜਗ ਜਨਨੀ, ਜਿਹੜੀ ਇਸਤਰੀ ਸੀ, ਇਸਤਰੀ ਦਾ ਬਹੁਤ ਹੀ ਜ਼ਿਆਦਾ ਅਪਮਾਨ ਮੇਰੇ ਸਮਾਜ ਵਿੱਚ ਕੀ, ਸਾਰੇ ਹੀ ਸਮਾਜ ਵਿੱਚ, ਪੂਰੇ ਭਾਰਤ ਵਰਸ਼ ਵਿੱਚ ਬਹੁਤ ਜ਼ਿਆਦਾ ਹੋ ਰਿਹਾ ਸੀ। ਪਰ ਬਾਬਾ ਸਾਹਿਬ ਨੇ ਕੀ ਕੀਤਾ? ਜਗ ਜਨਨੀ ਸੀ ਜਗ ਦੇ ਅੰਦਰ ਸਭ ਤੋਂ ਵੱਧ ਦੁਖਿਆਰੀ, ਬਿਨਾਂ ਬੋਲਿਆ ਬਿਨਾਂ ਕਹੇ ਉਹ ਜਾਵੇ ਜ਼ੁਲਮ ਸਹਾਰੀ। ਬਿਨਾਂ ਬੋਲਿਆ ਬਿਨਾਂ ਕਹੇ ਉਹ ਜਾਵੇ ਜ਼ੁਲਮ ਸਹਾਰੀ। ਆਸਾਂ ਦਾ ਇੱਕ ਸੂਰਜ ਚੜਿਆ, ਆਸਾਂ ਦਾ ਇੱਕ ਸੂਰਜ ਚੜਿਆ, ਉੱਚੀ ਕਰਦੀ ਸ਼ਾਨ ਤੇਰੇ ਕੀਤੇ ਕਰਮ ਦਾ, ਭੁੱਲਾਂ ਕਿਵੇਂ ਮੈਂ ਅਹਿਸਾਨ ਤੇਰੇ ਕੀਤੇ ਕਰਮ ਦਾ, ਓ ਬਾਬਾ ਮੇਰੇ ਮਹਾਨ ਤੇਰੇ ਕੀਤੇ ਕਰਮ ਦਾ। ਲਾਸਟ ਦੇ ਵਿੱਚ ਹੈਗਾ ਮਜ਼ਦੂਰ ਦੇ ਲਈ। ਲਾਸਟ ਦਾ ਜਿਹੜਾ ਮੈਂ ਸਟੈਂਜਾ ਲਿਖਿਆ ਉਹ ਸਾਰੇ ਮਜ਼ਦੂਰ ਵਿੱਚ, ਜਿੰਨੇ ਮਜ਼ਦੂਰ ਵਰਗ ਆ ਉਹਦੇ ਵਾਸਤੇ ਲਿਖਿਆ। ਮਿਹਨਤ ਕਸ਼ ਸਭ ਇਕੱਠੇ ਹੋ, ਲਾਓ ਜੈ ਭੀਮ ਦਾ ਨਾਰਾ। ਮਿਹਨਤ ਕਸ਼ ਸਭ ਇਕੱਠੇ ਹੋ, ਲਾਓ ਜੈ ਭੀਮ ਦਾ ਨਾਰਾ। ਮਿਲੀ ਆਜ਼ਾਦੀ ਦੇ ਕੁਰਬਾਨੀਆਂ, ਭਾਰਤ ਦੇਸ਼ ਹਮਾਰਾ। ਮਿਲੀ ਆਜ਼ਾਦੀ ਦੇ ਕੁਰਬਾਨੀਆਂ, ਭਾਰਤ ਦੇਸ਼ ਹਮਾਰਾ। ਕਦੇ ਨਾ ਡੋਲਣ ਰਾਖੇ ਇਸ ਦੇ, ਕਦੇ ਨਾ ਡੋਲਣ ਰਾਖੇ ਇਸ ਦੇ। ਇਸ ਦੇਸ਼ ਦੇ ਰਾਖੇ ਕਿਹੜੇ ਨੇ? ਮੂਲ ਨਿਵਾਸੀ। ਔਰ ਮੂਲ ਨਿਵਾਸੀ ਕੌਣ ਆ? ਅਸੀਂ। ਅਸੀਂ ਸਾਰੇ ਮੂਲ ਨਿਵਾਸੀ ਹਾਂ। ਕਦੇ ਨਾ ਡੋਲਣ ਰਾਖੇ ਇਸ ਦੇ, ਲਿਖ ਦਿੱਤਾ ਸੰਵਿਧਾਨ ਤੇਰੇ ਕੀਤੇ ਕਰਮ ਦਾ, ਭੁੱਲਾਂ ਕਿਵੇਂ ਮੈਂ ਅਹਿਸਾਨ ਤੇਰੇ ਕੀਤੇ ਕਰਮ ਦਾ, ਓ ਬਾਬਾ ਮੇਰੇ ਮਹਾਨ ਤੇਰੇ ਕੀਤੇ ਕਰਮ ਦਾ, ਭੁੱਲਾਂ ਕਿਵੇਂ ਮੈਂ ਅਹਿਸਾਨ ਤੇਰੇ ਕੀਤੇ ਕਰਮ ਦਾ। ਇਹਨਾਂ ਹੀ ਸਟੈਂਜਿਆਂ ਨਾਲ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਸਭ ਦਾ, ਔਰ ਮੈਨੂੰ ਉਮੀਦ ਹੈ ਕਿ ਤੁਸੀਂ ਬਾਬਾ ਜੀ ਦੇ ਜਿਹੜੇ ਰਹਿਮ ਕਰਮ ਉਹਨਾਂ ਬਾਰੇ ਜ਼ਰੂਰ ਇਹ ਜਾਗ੍ਰਿਤੀ ਪੈਦਾ ਕਰੋਗੇ, ਪੂਰੇ ਸਮਾਜ ਨੂੰ ਅੱਗੇ ਲਿਆਓਗੇ। ਸੋਤਾ ਜੀ ਦਾ ਔਰ ਪ੍ਰਧਾਨ ਜੀ ਦਾ ਬਹੁਤ ਬਹੁਤ ਧੰਨਵਾਦ, ਔਰ ਚੈਨਲ ਦੇ ਲਈ ਇੱਕ ਵਾਰੀ ਫੇਰ ਬਹੁਤ ਮੁਬਾਰਕਾਂ, ਕਿਉਂਕਿ ਇਹੀ ਮੀਡੀਆ ਜਿਹੜਾ ਸਾਡਾ ਪੂਰੇ ਸਮਾਜ ਨੂੰ ਜਾਗਰਿਤ ਕਰਦਾ ਹੈ ਔਰ ਇਹ ਬਹੁਤ ਵਧੀਆ ਕੰਮ ਕਰ ਰਹੇ ਨੇ। ਮੈਂ ਪ੍ਰਮਾਤਮਾ ਅੱਗੇ, ਆਪਣੇ ਸਤਿਗੁਰੂ ਅੱਗੇ ਇਹ ਅਰਦਾਸ ਕਰਦਾ ਕਿ ਚੜ੍ਹਦੀ ਕਲਾ ਵਿੱਚ ਰਹਿਣ, ਪ੍ਰਧਾਨ ਜੀ ਦੀ ਸਿਹਤ ਹਮੇਸ਼ਾ ਇਸੇ ਤਰ੍ਹਾਂ ਬਰਕਰਾਰ ਰਹੇ ਔਰ ਇਸੇ ਤਰ੍ਹਾਂ ਹੀ ਕੰਮ ਕਰਦੇ ਰਹਿਣ। ਬਹੁਤ ਬਹੁਤ ਧੰਨਵਾਦ।
ਪਰਮ ਸਤਿਕਾਰਯੋਗ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰਧਾਨ ਜੀ ਇੰਜੀਨੀਅਰ ਫਕੀਰ ਚੰਦ ਜੱਸਲ ਜੀ, ਅਤੇ ਇਹਨਾਂ ਦੀ ਪੋਸੋ ਦੀ ਪੂਰੀ ਟੀਮ, ਇੰਜੀਨੀਅਰ ਨਿਰਮਲ ਸਿੰਘ ਜੀ ਜੋ ਜਨਰਲ ਸਕੱਤਰ ਨੇ ਪੰਜਾਬ ਦੇ, ਅੱਜ ਦੂਜੀ ਵਰ੍ਹੇਗੰਢ 'ਤੇ ਮੈਂ ਸਾਰੀ ਪੋਸੋ ਦੀ ਟੀਮ ਨੂੰ ਵਧਾਈ ਦਿੰਦਾ। ਅਤੇ ਜਿਹੜਾ ਇਹਨਾਂ ਨੇ ਸਾਡੇ ਜ਼ਿਆਦਾ ਵਧਾਈ ਦੇ ਪਾਤਰ ਨੇ ਸਾਡੇ ਸੋਮ ਸਹੋਤਾ ਜੀ, ਜਿਹੜੇ ਕਿ ਆਪਣੀ ਹਰ ਵੀਡੀਓ, ਹਰ ਖਬਰ ਨੂੰ ਇਸ ਢੰਗ ਨਾਲ ਪੇਸ਼ ਕਰਦੇ ਆ ਵੀ ਹਰ ਇੱਕ ਪੰਜਾਬੀ ਕਹਿ ਨਹੀਂ ਸਕਦਾ ਵੀ ਮੈਨੂੰ ਸਮਝ ਨਹੀਂ ਲੱਗੀ ਜਾਂ ਉਹਦੇ ਕੁਛ ਸਮਝ ਵਿੱਚ ਨਹੀਂ ਆਇਆ, ਅਤੇ ਜੇ ਨਹੀਂ ਸਮਝਣਾ ਉਹ ਆਪਣੀ ਕਮਜ਼ੋਰੀ ਹੋ ਸਕਦੀ ਆ, ਪਰ ਇਹ ਕਸਰ ਨਹੀਂ ਛੱਡਦੇ। ਸਹੋਤਾ ਜੀ ਇੰਨੇ ਵਧੀਆ ਐਂਕਰਿੰਗ ਕਰਦੇ ਆ ਔਰ POSU-NAMA ਚੈਨਲ ਨੂੰ ਚਲਾਉਣ ਵਿੱਚ ਕੋਈ ਕਮੀ ਨਹੀਂ ਛੱਡਦੇ। ਮੈਂ ਸਾਰੀ ਟੀਮ ਨੂੰ ਲੱਖ ਲੱਖ ਵਧਾਈ ਦਿੰਦਾ ਵੀ ਦੋ ਸਾਲ ਬਹੁਤ ਵਧੀਆ ਲੰਘੇ ਨੇ, ਅੱਗਿਓਂ ਵੀ ਆਪਾਂ ਇਹਨਾਂ ਨੂੰ ਬੁਲੰਦੀਆਂ 'ਤੇ ਲੈ ਕੇ ਜਾਈਏ। ਮੈਂ ਇੱਥੇ ਇਸ ਗੱਲ ਦੀ ਬੜੀ ਖੁਸ਼ੀ ਮਹਿਸੂਸ ਕਰਦਾ ਵੀ ਸਾਡੇ ਸਤਿਕਾਰਯੋਗ ਪ੍ਰਧਾਨ ਜੀ ਨੇ ਪੰਜਾਬ ਦੇ ਵਿੱਚੋਂ ਹਰ ਕੈਟਾਗਰੀ ਦੇ ਬੰਦੇ, ਡਾਕਟਰ, ਇੰਜੀਨੀਅਰ, ਪ੍ਰੋਫੈਸਰ, ਬੈਂਕਾਂ ਬੈਂਕ ਅਫਸਰ, ਮਿਲਟਰੀ ਅਫਸਰ, ਸਾਰੇ ਇੱਕ ਪਲੇਟਫਾਰਮ 'ਤੇ ਇਕੱਠੇ ਕਰ ਦਿੱਤੇ। ਸਾਨੂੰ ਕਿਸੇ ਵੀ ਕਿਸਮ ਦੀ ਕੋਈ ਸਲਾਹ ਦੀ ਲੋੜ ਪੈਂਦੀ ਆ, ਜਿਵੇਂ ਸਾਥੀ ਜੀ ਆਪੋ ਆਪਣੇ ਡਿਪਾਰਟਮੈਂਟ ਬਾਰੇ ਦੱਸ ਕੇ ਗਏ ਆ, ਹਰ ਇੱਕ ਅਫਸਰ ਨੂੰ ਆਪਣੇ ਡਿਪਾਰਟਮੈਂਟ ਦੀ ਪੂਰੀ ਨੌਲੇਜ ਹੁੰਦੀ ਆ, ਉਹ ਕਿਤੇ ਨਾ ਕਿਤੇ ਪਾਸੇ ਜ਼ਰੂਰ ਸਾਡੇ ਕੰਮ ਆਉਂਦੀ ਆ। ਅਤੇ ਇਸ ਕਰਕੇ ਸਾਨੂੰ POSU-NAMA ਚੈਨਲ ਦਾ ਪੂਰਾ ਸਾਥ ਦੇਣਾ ਚਾਹੀਦਾ। ਅਤੇ ਇਹਨਾਂ ਨੇ ਇੱਕ ਪਲੇਟਫਾਰਮ 'ਤੇ ਇਹਨਾਂ ਨੂੰ ਇਕੱਠੇ ਕਰਕੇ ਬਹੁਤ ਹੀ ਇੱਕ ਯੋਗਦਾਨ ਪਾਇਆ। ਸਾਥੀ ਜੀ ਵੀ ਪ੍ਰਧਾਨ ਜੀ ਉਮਰ ਨੂੰ ਦੇਖ ਕੇ ਇਹ ਨਹੀਂ ਲੱਗਦਾ ਵੀ ਇੰਨੀ ਮਿਹਨਤ ਕਰਦੇ ਆ, ਵੀ ਅਸੀਂ ਤਾਂ ਇਹਨਾਂ ਦੀ ਸਿਹਤ ਲਈ ਦਿਨ ਤੇ ਰਾਤ ਇਹੀ ਬੇਨਤੀ ਕਰਦੇ ਹਾਂ ਵੀ ਸਿਹਤ ਪਰਮਾਤਮਾ ਇਹਨਾਂ ਦੀ ਵਧੀਆ ਰੱਖੇ। ਇਹਨਾਂ ਨੇ ਜੋ ਵੀ ਪ੍ਰਧਾਨ ਆਪਣੇ ਬਣਾਏ ਆ ਜ਼ਿਲ੍ਹੇ ਵਾਈਜ਼, ਬਹੁਤ ਹੀ ਇਮਾਨਦਾਰ ਔਰ ਸੂਝ-ਬੂਝ ਦੇ ਨਾਲ ਉਹਨਾਂ ਨੂੰ ਚੁਣਿਆ ਗਿਆ। ਜਿਵੇਂ ਕਿ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਨਵਾਂ ਸ਼ਹਿਰ ਦੇ ਕਮਲਜੀਤ ਸਿੰਘ ਜੀ ਆ, ਔਰ ਬਤੌਰ ਜੂਨੀਅਰ ਇੰਜੀਨੀਅਰ ਪਾਵਰਕਾਮ ਦੇ ਵਿੱਚ ਕੰਮ ਕਰਦੇ ਆ। ਇਹਨਾਂ ਦਾ ਕੋਈ ਵੀ ਕਿਸੇ ਵੀ ਕਿਸਮ ਦਾ ਕੋਈ ਵੀ ਧੱਬਾ ਨਹੀਂ ਹੈਗਾ। ਸਾਥੀ ਜੀ ਮਹਿਕਮਾ ਥੋੜ੍ਹਾ ਜਿਹਾ ਪਬਲਿਕ ਡੀਲ ਵਿੱਚ ਹੋਣ ਕਰਕੇ ਬਹੁਤ ਹੀ ਵਧੀਆ ਢੰਗ ਨਾਲ ਚਲਾਉਂਦੇ ਆ ਅਤੇ ਇਮਾਨਦਾਰੀ ਹੈਗੀ ਆ। ਕੋਈ ਬੰਦਾ ਇਹਨਾਂ ਕੋਲ ਆ ਜਾਵੇ, ਉਹਨੂੰ ਚਾਹ ਦਾ ਕੱਪ ਪਿਲਾਉਂਦੇ ਆ, ਲੇਕਿਨ ਕਿਸੇ ਤੋਂ ਕੋਈ ਪੈਸੇ ਧੇਲੇ ਵਾਲੀ ਬਿਲਕੁਲ ਗੱਲ ਨਹੀਂ, ਬਿਲਕੁਲ ਇਮਾਨਦਾਰ ਆ। ਬਾਕੀ ਜਿੰਨੇ ਵੀ ਪੋਸੋ ਟੀਮ ਦੇ ਆਪਣੇ ਪੱਧਰ 'ਤੇ ਜੋ ਵੀ ਇਹਨਾਂ ਨੇ ਚੁਣੇ ਆ, ਉਹਨਾਂ ਦਾ ਮੈਂ ਇਹ ਵੀ ਪਰਖ ਕੀਤੀ ਆ ਵੀ ਕੋਈ ਵੀ ਆਪਣੀ ਨਿੱਜੀ ਸਵਾਰਥ ਵਾਲੇ ਕੰਮ ਨਹੀਂ ਕਰ ਰਿਹਾ। ਸਾਡੇ ਪ੍ਰਧਾਨ ਜੀ ਐਫ ਸੀ ਜੱਸਲ ਸਾਹਿਬ ਨੇ ਬਹੁਤ ਹੀ ਵਧੀਆ ਢੰਗ ਦੇ ਨਾਲ ਇਹਨਾਂ ਨੂੰ ਆਪਣੀ ਲੜੀ ਦੇ ਵਿੱਚ ਪਰੋਇਆ ਤੇ ਉਹਨਾਂ ਦਾ ਕੋਈ ਵੀ ਇਹੋ ਜਿਹਾ ਨਿੱਜੀ ਸਵਾਰਥਾਂ ਦਾ ਕੋਈ ਕੰਮ ਨਹੀਂ ਹੈਗਾ, ਸਾਰੇ ਆਪਣੀ ਮਨੁੱਖਤਾ ਔਰ ਭਲਾਈ ਲਈ ਕੰਮ ਕਰ ਰਹੇ ਆ। ਸਾਥੀਓ, ਬਾਕੀ ਮੈਂ ਚੈਨਲ ਬਾਰੇ ਗੱਲ ਕਰਦਾ। ਚੈਨਲ ਆਪਾਂ ਨੂੰ ਸਬਸਕ੍ਰਾਈਬ ਔਰ ਕਮੈਂਟਸ ਵਗੈਰਾ ਜ਼ਰੂਰ ਦੇਣੀ ਚਾਹੀਦੀ ਆ। ਬਹੁਤ ਮਿਹਨਤ ਕਰਦੇ ਨੇ ਸਾਡੇ ਸੋਮ ਸੋਤਾ ਜੀ, ਇਹਨਾਂ ਦੀ ਸਾਨੂੰ ਮਦਦ ਕਰਨੀ ਚਾਹੀਦੀ ਆ। ਮੈਂ ਇੱਕ ਐਗਜ਼ਾਮਪਲ ਦਿੰਦਾ ਤੇ ਆਪਾਂ ਨੂੰ ਕੁਝ ਪ੍ਰਵਾਸੀ ਮਜ਼ਦੂਰ ਇੱਥੇ ਜਦੋਂ ਪੰਜਾਬ ਵਿੱਚ ਆਉਂਦੇ ਆ ਤੇ ਉਹਨਾਂ ਤੋਂ ਕੁਝ ਸਿੱਖਣ ਨੂੰ ਮਿਲਦਾ। ਸਾਥੀ ਬਹੁਤ ਆਮ ਬਹੁਤੇ ਪੜ੍ਹੇ ਲਿਖੇ ਨਹੀਂ ਹੁੰਦੇ, ਉਹ ਜਦੋਂ ਵੀ ਕਿਤੇ ਉਹਨਾਂ ਨੇ ਕਿਸੇ ਬੰਦੇ ਨੂੰ ਕਾਮਯਾਬ ਕਰਨਾ ਹੋਵੇ ਸਾਥੀ ਜੀ, ਉਹ ਚਾਹੇ ਉਹ ਸਮੋਸਿਆਂ ਦੀ ਰੇਹੜੀ ਲਾਉਂਦਾ, ਚਾਹੇ ਉਹ ਸਾਈਕਲਾਂ ਦੀ ਦੁਕਾਨ ਖੋਲ੍ਹਦਾ, ਜਿੰਨੇ ਵੀ ਪ੍ਰਵਾਸੀ ਮਜ਼ਦੂਰ ਹੈਗੇ ਆ ਉਹ ਸਾਰੇ ਉੱਥੇ ਆਉਣਾ ਸ਼ੁਰੂ ਕਰ ਦਿੰਦੇ ਆ। ਉਹ ਸਾਥੀ ਨੂੰ ਇੰਨਾ ਕੁ ਬੁਲੰਦੀਆਂ ਤੇ ਪਹੁੰਚਾ ਦਿੰਦੇ ਆ ਵੀ ਉਹ ਇੱਕ ਖੋਖੇ ਤੋਂ ਦੁਕਾਨ ਦੇ ਵਿੱਚ ਤਬਦੀਲ ਹੋ ਜਾਂਦੀ ਆ। ਸਾਥੀ ਜੀ, ਮੈਂ ਕਈ ਵਾਰੀ ਸੋਚਦਾ ਹੁੰਦਾ ਯਾਰ ਸਾਨੂੰ ਇਹਨਾਂ ਨੂੰ ਦੇਖ ਕੇ ਵੀ ਨਹੀਂ ਅਕਲ ਆਉਂਦੀ ਵੀ ਅਸੀਂ ਵੀ ਕਰ ਸਕਦੇ, ਅਸੀਂ ਤਾਂ ਸਾਰੇ ਪੜ੍ਹੇ ਲਿਖੇ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਵੀ ਅਸੀਂ ਇਹਨਾਂ ਤੋਂ ਸਬਕ ਸਿੱਖਣਾ ਚਾਹੀਦਾ। ਤੁਹਾਡੇ ਵੀ, ਤੁਸੀਂ ਵੀ ਸ਼ਹਿਰਾਂ ਦੇ ਪਿੰਡਾਂ ਦੇ ਵਿੱਚੋਂ ਆਉਂਦੇ ਆ, ਜ਼ਰੂਰ ਦੇਖਿਓ ਕਦੀ ਗਰਾਊਂਡ ਲੈਵਲ ਤੇ ਜਾ ਕੇ ਮਾੜਾ ਜਿਹਾ ਸੋਚਿਓ ਵੀ ਜੇ ਇਹ ਆਪਣੇ ਸਾਥੀਆਂ ਨੂੰ ਕਾਮਯਾਬ ਕਰ ਸਕਦੇ ਆ ਤਾਂ ਸਾਡੇ ਕੋਲ ਤਾਂ ਸਾਰੀ ਪੜ੍ਹੀ ਲਿਖੀ ਟੀਮ ਆ, ਪੂਰੀ ਕਰੀਮ ਬੈਠੀ ਆ, ਤੇ ਸਾਡੇ 'ਚ ਕੀ ਨੁਕਸ ਆ? ਅੱਛਾ, ਦੂਜਾ ਨੁਕਸ ਮੈਂ ਦੇਖਿਆ, ਜਦੋਂ ਵੀ ਕਿਤੇ ਕੋਈ ਮਾੜੀ ਮੋਟੀ ਗੱਲ ਹੁੰਦੀ ਆ ਅਖਬਾਰਾਂ ਭਰ ਜਾਂਦੀਆਂ ਆ, ਉਹ ਜੀ ਐ ਹੋ ਗਿਆ, ਚਾਹੇ ਉਹ ਗੱਲ ਸੱਚੀ ਚਾਹੇ ਝੂਠ ਆ, ਲੇਕਿਨ ਖਬਰਾਂ ਇੱਦਾਂ ਆ ਜਾਂਦੀਆਂ ਕਿ ਹੜ੍ਹ ਆ ਜਾਂਦਾ। ਸਾਥੀ ਜੀ, ਆਪਾਂ ਇੰਨੀ ਪਾਪੂ ਆਪਣੀ ਪਾਪੂਲੇਸ਼ਨ ਹੈਗੀ ਇੰਨੀ ਕੁ ਹੈਗੀ ਆ ਵੀ ਆਪਾਂ ਤਾਂ ਅਖਬਾਰਾਂ ਦੇ ਪੇਜ ਹੀ ਮੁੱਕ ਜਾਣ ਜਿੰਨਾ ਆਪਾਂ ਕਰ ਸਕਦੇ ਹਾਂ, ਪਰ ਕੋਈ ਵੀ ਸਾਥੀ ਇੱਦਾਂ ਦੀ ਕੋਈ ਖਬਰ ਨਹੀਂ ਲਾਉਂਦਾ। ਇਸ ਗੱਲੋਂ ਬੜੀ ਹੈਰਾਨਗੀ ਹੁੰਦੀ ਆ ਯਾਰ ਸਾਡੇ ਸਮਾਜ ਦੀ ਕੋਈ ਖਬਰ ਹੀ ਨਹੀਂ ਆਈ। ਇਹ ਨਹੀਂ ਪਤਾ ਵੀ ਅਖਬਾਰਾਂ ਵਾਲੇ ਖਬਰ ਨਹੀਂ ਲਾਉਂਦੇ ਜਾਂ ਸਾਡੇ 'ਚ ਕੋਈ ਕਮੀ ਆ, ਵੀ ਅਸੀਂ ਡਰਦੇ ਕਾਹਦੇ ਆ? ਕੋਈ ਡਰ ਮੈਨੂੰ ਨਹੀਂ ਪਤਾ ਵੀ ਕਾਹਦਾ ਬਣਿਆ ਹੈ ਵੀ ਖੁੱਲ੍ਹ ਕੇ ਬੰਦੇ ਦੀ ਮਦਦ ਕਰੋ। ਕੋਈ ਬੰਦਾ ਖਬਰ ਦਿੰਦਾ, ਅੱਛਾ ਬੰਦਾ ਜਿਹੜਾ ਖਬਰਾਂ ਪੜ੍ਹਦਾ ਉਹ ਪ੍ਰਭਾਵਿਤ ਹੋ ਜਾਂਦਾ, ਯਾਰ ਇੰਨੇ ਬੰਦਿਆਂ ਨੇ ਖਬਰ ਲਾਤੀ, ਭਾਵੇਂ ਝੂਠੀ ਹੈ ਪਰ ਹੋ ਸਕਦਾ ਠੀਕ ਹੋਵੇ। ਸਾਥੀ ਜੀ, ਕੋਈ ਗੱਲ ਨਹੀਂ, ਵੱਧ ਚੜ੍ਹ ਕੇ ਆਪਣਾ ਬਿਨਾਂ ਡਰ ਬਿਨਾਂ ਡਰ ਤੋਂ ਜੋ ਵੀ ਖਬਰ ਲਾਣੀ ਹੈ ਲਾਓ, ਪਰ ਅਖਬਾਰਾਂ ਵਿੱਚ ਜੇ ਤੁਹਾਡੀ ਨਹੀਂ ਲੱਗਦੀ, ਪਰ ਹੁਣ ਤਾਂ ਆਪਣਾ ਚੈਨਲ ਬਣਾਇਆ ਤੁਸੀਂ, ਇਹਦੇ ਵਿੱਚ ਜਿੱਦਾਂ ਸੋਤਾ ਜੀ ਦੱਸਦੇ ਵੀ ਮੈਂ ਫੋਨ ਕਰ ਕਰਕੇ ਥੱਕ ਜਾਂਦਾ ਆ, ਉਹ ਕੋਈ ਸਾਥੀ ਮੋਹਰੇ ਦਾ ਆਵੇ, ਇਹਨਾਂ 'ਚ ਇੰਨੀ ਕਲਾ ਆ ਵੀ ਕਿਸੇ ਵੀ ਵੀਡੀਓ ਨੂੰ ਵਧੀਆ ਢੰਗ ਨਾਲ ਪੇਸ਼ ਕਰ ਦਿੰਦੇ ਆ, ਪਰ ਕਹਿੰਦੇ ਕੋਈ ਸਾਥੀ ਫੋਨ ਹੀ ਨਹੀਂ ਚੱਕਦਾ। ਪਰ ਸਾਥੀਓ, ਮੈਂ ਤਾਂ ਪ੍ਰਵਾਸੀਆਂ ਦੀ ਵੀ ਦੱਸਤੀ ਆ ਵੀ ਆਪਣੇ ਚੈਨਲ ਨੂੰ ਕਿੱਦਾਂ ਕਾਮਯਾਬ ਕਰਨਾ, ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰੋ। ਸਾਰੇ ਸਾਥੀ ਪੜ੍ਹੇ ਲਿਖੇ ਸੂਝਵਾਨ ਬੈਠੇ ਆ। ਸਾਥੀ ਜੀ, ਮੈਂ ਇੱਕ ਐਗਜ਼ਾਮਪਲ ਦਿੰਦਾ, ਉਹ ਤੋਂ ਬਾਅਦ ਮੈਂ ਬਹੁਤਾ ਸਮਾਂ ਨਹੀਂ ਲੈਣਾ। ਇੱਕ ਸ਼ੇਰ ਦੀ ਸਪੀਡ ਕਹਿੰਦੇ ਘੰਟੇ ਦੀ ਸੱਠ ਕੁ ਕਿਲੋਮੀਟਰ ਦੌੜ ਸਕਦਾ, ਜ਼ਿਆਦਾ ਨਹੀਂ ਦੌੜ ਸਕਦਾ ਉਹ। ਪਰ ਜਿਹੜੀ ਹਿਰਨ ਆ, ਉਹ ਨੱਬੇ ਤੋਂ ਵੱਧ ਦੌੜਦੀ ਆ, ਪਰ ਸ਼ੇਰ ਉਹਨੂੰ ਫਿਰ ਵੀ ਸ਼ਿਕਾਰ ਬਣਾ ਲੈਂਦਾ ਆਪਣਾ। ਇਹਦਾ ਕੀ ਕਾਰਨ ਆ? ਵੀ ਇਹਦਾ ਸਾਥੀ ਜੀ ਕਾਰਨ ਇਹੀ ਆ ਵੀ ਸ਼ੇਰ ਆਪਣੀ ਪੂਰੀ ਸਪੀਡ ਨਾਲ ਦੌੜਦਾ ਆ, ਪਰ ਜਦੋਂ ਹਿਰਨ ਦੌੜਦਾ ਤਾਂ ਨੱਬੇ ਦੀ ਸਪੀਡ ਤੇ ਹੀ ਆ, ਪਰ ਉਹ ਪਿੱਛੇ ਮੁੜ ਮੁੜ ਕੇ ਦੇਖੀ ਜਾਂਦਾ। ਉਹਦਾ ਜਿਹੜਾ ਦਿਮਾਗ ਦਾ ਸੰਤੁਲਨ ਖਰਾਬ ਹੋ ਜਾਂਦਾ ਵੀ ਮੈਨੂੰ ਕਿਤੇ ਸ਼ੇਰ ਫੜ ਨਾ ਲਵੇ। ਉਹ ਦਿਮਾਗੀ ਤੌਰ ਤੇ ਅਪਸੈਟ ਹੋਣ ਦੇ ਨਾਲ ਸ਼ੇਰ ਦਾ ਸ਼ਿਕਾਰ ਹੋ ਜਾਂਦੀ ਆ। ਸਾਥੀਓ ਜੀ, ਆਪਾਂ ਇਦਾਂ ਨਹੀਂ ਹੋਣ ਦੇਣੀ। ਆਪਾਂ ਵੱਧ ਚੜ੍ਹ ਕੇ ਆਪਾਂ ਚੈਨਲ ਨੂੰ ਸਬਸਕ੍ਰਾਈਬ ਕਰੀਏ, ਕਮੈਂਟ ਕਰੀਏ, ਤੇ ਇਹੀ ਮੈਂ ਤਾਂ ਕਹੂੰਗਾ ਜੀ ਵੀ ਤੁਹਾਨੂੰ ਐਡਾ ਵਧੀਆ ਚੈਨਲ ਬਣਾ ਕੇ ਦਿੱਤਾ, ਮਦਦ ਕਰੋ। Thank you. ਜੈ ਭੀਮ, ਜੈ ਭਾਰਤ।
ਸ਼ੁਕਰੀਆ ਰਾਮ ਆਸਰਾ ਜੀ, ਬਹੁਤ ਬਹੁਤ ਮਿਹਰਬਾਨੀ।